ਅੱਜ ਹਲਕਾ ਸੈਂਟਰ ਦੇ ਵਿੱਚ ਰਵਨੀਤ ਬਿੱਟੂ ਜੀ ਦਾ ਰੋਡ ਸ਼ੋਅ ਹੋ ਰਿਹਾ, ਡੋਰ ਟੂ ਡੋਰ, ਔਰ ਜਿਸ ਤਰੀਕੇ ਦੇ ਨਾਲ ਹਜ਼ਾਰਾਂ ਦੇ ਹਿਸਾਬ ਦੇ ਨਾਲ ਸਾਡੇ ਦੁਕਾਨਦਾਰ, ਮੇਰੇ ਵੀਰ, ਮੇਰੇ ਭਰਾ, ਮੇਰੀਆਂ ਭੈਣਾਂ ਇਕੱਠੇ ਹੋ ਕੇ ਬਿੱਟੂ ਜੀ ਦਾ ਸਵਾਗਤ ਕਰ ਰਹੇ ਨੇ, ਉਹ ਆਪਾਂ ਸਾਰੇ ਦੇਖ ਰਹੇ ਹਾਂ। ਮੈਂ ਤੇ ਸਾਰੇ ਇਲਾਕਾ ਵਾਸੀਆਂ ਨੂੰ ਇੱਕ ਪ੍ਰਾਰਥਨਾ ਕਰਾਂਗਾ, ਆਓ ਅੱਜ ਮੌਕਾ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਵੇ ਉਹ ਰਵਨੀਤ ਬਿੱਟੂ ਜੀ ਨੂੰ ਵੋਟਾਂ ਪਾ ਕੇ ਕਮ ਸੇ ਕਮ ਦੋ ਲੱਖ ਤੋਂ ਵੱਧ ਵੋਟਾਂ ਦੇ ਜਿਹੜਾ ਵੀ ਅਸੀਂ ਲੁਧਿਆਣੇ ਤੋਂ ਉਹਨਾਂ ਨੂੰ ਜਿਤਾ ਕੇ ਭੇਜੀਏ।
ਕਿੰਨਾ ਹੀ ਰੌਣਕ ਦੇਖਣ ਨੂੰ ਮਿਲ ਰਿਹਾ, ਵੇਖੋ ਕਿੰਨਾ ਪਿਆਰ ਕਰ ਰਹੇ ਵਪਾਰੀ, ਕਿੱਦਾਂ ਕਰ ਰਹੇ।
ਵਪਾਰੀ ਤੁਹਾਡੇ ਸਾਹਮਣੇ ਜੀ, ਅੱਜ ਅੱਜ ਸਾਨੂੰ ਨਿਕਲ ਨਹੀਂ ਹੋ ਰਿਹਾ ਸੀ। ਸਾਡਾ ਇੱਕ ਘੰਟੇ ਦਾ ਪ੍ਰੋਗਰਾਮ ਸੀ ਔਰ ਸਾਨੂੰ ਡੇਢ ਘੰਟਾ ਹੋ ਗਿਆ ਵੇ, ਔਰ ਸਾਡੇ ਕੋਲ ਜੇ ਪੱਚੀ ਪੈਸੇ ਜਿਹੜਾ ਵੇ ਉਹ ਦੁਕਾਨਾਂ ਤੇ ਘੁੰਮਿਆ ਗਿਆ ਵੇ, ਕਿਉਂਕਿ ਹਰ ਜਿਹੜਾ ਵੀਰ, ਹਰ ਮੇਰੀ ਭੈਣ, ਹਰ ਮੇਰੇ ਦੁਕਾਨਦਾਰ ਜਿਹੜੇ ਵੀਰ ਨੇ, ਉਹ ਸਵਾਗਤ ਕਰ ਰਹੇ ਨੇ।
ਬਸ ਆਪਾਂ ਉਹਨਾਂ ਨੂੰ ਜਿਤਾ ਕੇ ਹੁਣ ਭੇਜਣਾ ਤੇ ਮੋਦੀ ਜੀ ਨੂੰ ਆਪਾਂ ਪਹਿਲੀ ਵਾਰੀ ਲੁਧਿਆਣੇ ਦੀ ਸੀਟ ਵੀ ਉਹਨਾਂ ਦੇ ਪੈਰਾਂ 'ਚ ਪਾਣੀ ਹੈ।
ਲੱਗਦਾ ਤਰੱਕੀ ਹੋਏਗੀ ਜੇ ਬਿੱਟੂ ਜਿੱਤ ਗਿਆ?
ਉੱਪਰ ਮੋਦੀ ਜੀ ਹੈ, ਥੱਲੇ ਜੇ ਐਮਪੀ ਆਪਣਾ ਹੋਏਗਾ ਤੇ ਤਰੱਕੀ ਬਿਲਕੁਲ ਹੋਏਗੀ ਹੋਏਗੀ। ਕਾਂਗਰਸ ਦੇ ਆਪ ਨੇ ਝਾੜੂ ਵਾਲਿਆਂ ਨੇ ਕੀ ਕਰ ਲਿਆ? ਝਾੜੂ ਹੀ ਫੇਰਤਾ ਪੂਰੇ ਵਪਾਰ ਤੇ। ਤੇ ਹੁਣ ਆਬਵੀਅਸਲੀ ਬੀਜੇਪੀ ਆਏਗੀ।
ਤੋਂ ਉਮੀਦ ਹੈ ਤੁਹਾਨੂੰ?
ਸੈਂਟਰ ਤੋਂ ਪਹਿਲੇ ਵੀ ਉਮੀਦ ਸੀ, ਪਰ ਇੱਥੇ ਸਰਕਾਰਾਂ ਹੀ ਕੀ ਕਹੀਏ ਹੁਣ, ਵਪਾਰੀ ਲੈਂਗੁਏਜ ਕਹਿੰਦੀ ਬੇਵਕੂਫਾਂ ਦੀ ਸਰਕਾਰਾਂ ਸੀ। ਤੇ ਹੁਣ ਆਉਣਗੇ, ਬਿੱਟੂ ਸਾਹਿਬ ਆਉਣਗੇ, ਮੈਂ ਤੇ ਕਹਿੰਦਾ ਐਮਪੀ ਨਹੀਂ ਬਣਨਗੇ, ਅੱਗੇ ਆ ਕੇ ਸੀਐਮ ਚਿਹਰਾ ਮਿਲ ਗਿਆ ਸਾਨੂੰ ਤੇ ਬਿਲਕੁਲ ਸਾਡੀ ਸਰਕਾਰ ਵੀ ਆਏਗੀ।
ਰਹਿ ਚੁੱਕੇ ਆ ਦਸ ਦੋ ਵਾਰੀ ਰਹਿ ਚੁੱਕੇ ਐਮਪੀ।
ਭਾਜੀ, ਜਦ ਉੱਪਰ ਹੀ ਬੰਦੇ ਇਹੋ ਜਿਹੇ ਬੈਠੇ ਹੋਣਗੇ ਜਿਹੜੇ ਕੰਮ ਹੀ ਨਾ ਕਰਨ ਦੇਣ, ਉਹਨਾਂ ਨੇ ਤੇ ਦੰਗੇ ਕਰਾਣੇ ਆ ਜਾਂ ਲੜਾਈਆਂ ਕਰਾਉਣੀਆਂ, ਤੇ ਉਹ ਵਿਚਾਰੇ ਬਿੱਟੂ ਸਾਹਿਬ ਕੀ ਕਰ ਲੈਣਗੇ?
ਜ਼ਿਆਦਾ ਵਪਾਰ ਨਾਲ ਖੜੂਗਾ।
ਬਿਲਕੁਲ, ਸ਼ਹਿਰੀ ਵੋਟ ਖੜਾ ਹੋਏਗਾ ਨਾਲ, ਵਪਾਰੀ ਨਾਲ ਖੜਾ ਹੋਏਗਾ। ਅੱਜ ਵਪਾਰੀ ਤੰਗ ਹੀ ਹੈ, ਵਪਾਰੀ ਬਿਲਕੁਲ ਨਾਲ ਖੜਾ ਹੋਏਗਾ।
ਤੁਸੀਂ ਪਿੱਛੇ ਆਓ ਭਾਜੀ, ਉਹਨਾਂ ਦੇ ਉਹਨਾਂ ਸ਼ੋਲਡਰ ਕੋਲ ਆਓ ਸਾਰੇ ਦੀ। ਹਾਂ, ਏਦਾਂ।
ਹਾਂ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਬਿਨ ਜੈਨ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ?
ਅੱਜ ਅੱਜ ਜੀ ਰਵਨੀਤ ਬਿੱਟੂ ਜੀ ਮੌਜਪੁਰੇ ਬਾਜ਼ਾਰ 'ਚ ਆਏ ਹੈ, ਸ਼ੌਲਾ ਦੇ ਬਾਜ਼ਾਰ 'ਚ। ਉਹਨਾਂ ਦੇ ਨਾਲ ਅਸੀਂ ਸਮਰਥਨ ਕਰਦੇ ਹਾਂ। ਅਸੀਂ ਹਰ ਜਣੇ ਉਹਨਾਂ ਨੂੰ ਵੋਟ ਪਾ ਕੇ ਭਾਰੀ ਮਤ ਤੋਂ ਜਿਤਾਵਾਂਗੇ ਤੇ ਆਪਾਂ ਮੋ- ਆਪਾਂ ਮੋਦੀ ਜੀ ਦੇ ਨਾਲ ਹੈ ਤੇ ਆਪਾਂ ਸਾਨੂੰ ਵਿਸ਼ਵਾਸ ਹੈ ਕਿ ਇਸ ਵਾਰ ਚਾਰ ਸੌ ਦੇ ਪਾਰ ਜਾਏਗੀ ਮੋਦੀ ਸਰਕਾਰ ਜੀ।
ਸਾਡੀ ਪੇਮੈਂਟ ਟਾਈਮ ਨਾਲ ਆਈ,
ਹਰ ਹਰ ਮੋਦੀ, ਘਰ ਘਰ ਮੋਦੀ।
ਤੁਹਾਡੀ ਐਸੋਸੀਏਸ਼ਨ ਨੂੰ ਕੀ ਵਿਸ਼ਵਾਸ ਦਵਾਇਆ ਗਿਆ ਜੀ?
ਐਸੋਸੀਏਸ਼ਨ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਹਰ ਤਰ੍ਹਾਂ ਦੇ ਬੀਜੇਪੀ ਦੇ ਸਮਰਥਨ ਦੇ ਨਾਲ ਰਵਾਂਗੇ ਤੇ ਹਰ ਪਾਸੋਂ ਬਿੱਟੂ ਜੀ ਸਾਡਾ ਸਹਿਯੋਗ ਕਰਨਗੇ।
ਸਹਿਯੋਗ ਕਰਨਗੇ।
ਕਿੱਦਾਂ ਲੱਗਿਆ ਫਿਰ ਸਵਾਗਤ ਕੀਤਾ ਗਿਆ?
ਬਹੁਤ ਵਧੀਆ ਸਵਾਗਤ ਕੀਤਾ ਗਿਆ।
ਖੁਸ਼ ਹੋ ਗਏ?
ਹਾਂਜੀ ਹਾਂਜੀ ਬਿਲਕੁਲ।
ਹਰ ਹਰ ਮੋਦੀ!
ਜੈ ਸ਼੍ਰੀ ਰਾਮ।
ਅੱਜ ਤੁਸੀਂ ਦੇਖ ਲਿਆ ਹੈ, ਅਸੀਂ ਇਹਨਾਂ ਦਾ ਰੋਡ ਸ਼ੋਅ ਰੱਖਿਆ ਸੀ। ਮੈਂ ਆਪਣਾ ਟਰੰਕਾਂ ਵਾਲਾ ਬਾਜ਼ਾਰ, ਮੌਜਪੁਰਾ, ਸੁਬਾਨੀ ਬਿਲਡਿੰਗ ਤੋਂ ਹੁੰਦੇ ਨਵਾਂ ਸ਼ਹਿਰ, ਅ, ਨਵਾਂ ਮੁਹੱਲੇ ਅਸੀਂ ਸਮਾਪਤੀ ਕਰਾਂਗੇ। ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਇੰਨਾ ਪਿਆਰ ਮਿਲ ਰਿਹਾ। ਵਪਾਰੀ ਭਰਾਵਾਂ ਦਾ ਮੇਰਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਸੰਦੇਸ਼ੇ ਦੇ ਇੰਨਾ ਉਤਸ਼ਾਹ ਨਾਲ ਬਿੱਟੂ ਜੀ ਦਾ, ਸਾਡੇ ਮੋਦੀ ਜੀ ਦਾ ਸਵਾਗਤ ਕਰ ਰਹੇ ਨੇ ਤੇ ਉਹਨਾਂ ਨੇ ਪੱਕਾ ਮਨ ਬਣਾ ਲਿਆ ਹੈ ਇਸ ਵਾਰ ਕਿ ਮੋਦੀ ਜੀ ਨੂੰ ਵੋਟ ਪਾ ਕੇ ਬਿੱਟੂ ਜੀ ਨੂੰ ਉਹਨਾਂ ਦੀ ਚਾਰ ਸੌ ਦੀ ਮਾਲਾ ਦਾ ਇੱਕ ਹਿੱਸਾ ਬਣਾਉਣਾ ਹੈ ਔਰ ਲੁਧਿਆਣੇ ਨੂੰ ਆਪਾਂ ਤਰੱਕੀ ਦੀ ਰਾਹ ਤੇ ਲਿਆਉਣਾ ਹੈ। ਇੱਕ ਗੱਲ ਦਾ ਧਿਆਨ ਰੱਖਣਾ ਕਿ ਜੇ ਬਿੱਟੂ ਜੀ ਜਿੱਤਣਗੇ ਤਾਂ ਹੀ ਆਪਣਾ ਪੰਜਾਬ ਤੇ ਲੁਧਿਆਣਾ ਤਰੱਕੀ ਕਰੇਗਾ। ਮੈਂ ਸਭ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਸਭ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਬਿੱਟੂ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ, ਬੀਜੇਪੀ ਨੂੰ ਵੋਟ ਪਾ ਕੇ, ਤਾਂ ਕਿ ਪੰਜਾਬ 'ਚ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਧੰਨਵਾਦ ਜੀ।